ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਨਾਲ। ਮੌਸਮ ਦੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਹਾਜ਼ਰ ਹੋਏ ਹਾਂ। ਆਉਂਦੇ ਦੋ ਦਿਨ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਯਾਨੀ ਕਿ ਸਤਾਈ, ਅਠਾਈ ਅਤੇ ਉਨੱਤੀ ਨਵੰਬਰ ਦੋ ਹਜ਼ਾਰ ਪੱਚੀ ਪੰਜਾਬ ਦੇ ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ਾ ਜੋ ਸੈਟਲਾਈਟ ਇਮੇਜ ਪ੍ਰਾਪਤ ਹੋ ਰਹੀਆਂ ਨੇ, ਉਸ ਤੋਂ ਸਾਫ਼ ਕਲੀਅਰ ਹੋ ਰਿਹਾ ਕਿ ਫਿਲਹਾਲ ਮੌਸਮ ਸਾਫ਼ ਹੈ, ਕੋਈ ਵੀ ਵੱਡੀ ਹਲਚਲ ਮੌਸਮ ਦੇ ਵਿੱਚ ਦਿਖਾਈ ਨਹੀਂ ਦੇ ਰਹੀ, ਜਿਸ ਦੇ ਕਾਰਨ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਦੇ ਵਿੱਚ ਜੋ ਇੱਕ ਹਲਕੀ ਹਲਚਲ ਸਾਨੂੰ ਦਿਖਾਈ ਦੇ ਰਹੀ ਹੈ, ਉਹ ਸਿਰਫ ਅਹਿਮਦਾਬਾਦ ਤੋਂ ਗੁਜਰਾਤ, ਜੈਪੁਰ, ਯਾਨੀ ਕਿ ਰਾਜਸਥਾਨ ਅਤੇ ਗੁਜਰਾਤ ਦੇ ਕੁਛ ਕੁ ਇਲਾਕਿਆਂ 'ਚ ਦਿਖਾਈ ਦੇ ਰਹੀ ਹੈ, ਅਤੇ ਬੱਦਲਵਾਈ ਜਿਹੜੀ ਬਣੀ ਸੀ ਉਹ ਯੂਪੀ ਤੋਂ ਅੱਗੇ ਹੁਣ ਜਾ ਚੁੱਕੀ ਹੈ। ਪੰਜਾਬ ਦੇ ਵਿੱਚ ਕੋਈ ਵੱਡੀ ਹਲਚਲ ਲਗਭਗ ਅੱਜ ਸਵੇਰੇ, ਯਾਨੀ ਕਿ ਸਤਾਈ ਤਰੀਕ ਦੋ ਹਜ਼ਾਰ ਪੱਚੀ ਸਵੇਰੇ ਸੱਤ ਵਜੇ ਦੇ ਨੇੜੇ ਤੇੜੇ ਦਿਖਾਈ ਨਹੀਂ ਦੇ ਰਹੀ। ਇਸ ਤੋਂ ਇਲਾਵਾ ਅਗਰ ਗੱਲ ਕਰੀ ਜਾਵੇ ਆਪਾਂ ਮੀਂਹ ਦੇ ਹਾਲਾਤਾਂ ਦੀ, ਤਾਂ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਆਉਂਦੇ ਦਿਨਾਂ ਦੀ ਅਗਰ ਗੱਲ ਕਰੀਏ ਤਾਂ ਲਗਭਗ ਕੁਛ ਕੁ ਇਲਾਕੇ ਵਿੱਚ ਬੱਦਲਵਾਈ ਦੇਖਣ ਨੂੰ ਮਿਲ ਸਕਦੀ ਹੈ। ਦਿਨ ਦਾ ਤਾਪਮਾਨ ਜਿਹੜਾ ਪੰਜਾਬ ਦੇ ਵਿੱਚ ਨਜ਼ਰ ਆ ਰਿਹਾ ਉਹ ਲਗਭਗ ਹੁਣ ਦਿਨ ਦੇ ਵੇਲੇ ਅਗਰ ਗੱਲ ਕਰੀ ਜਾਵੇ ਮੈਕਸੀਮਮ ਤਾਪਮਾਨ ਜਿਹੜਾ ਹੈ ਉਹ ਪੱਚੀ ਤੋਂ ਛੱਬੀ ਡਿਗਰੀ ਤੱਕ ਦਿਖਾਈ ਦਿੱਤਾ। ਖਾਸ ਤੌਰ 'ਤੇ ਸਮਰਾਲਾ, ਲੁਧਿਆਣਾ ਅਤੇ ਬਠਿੰਡੇ ਦੇ ਨੇੜੇ ਤੇੜੇ ਤਾਪਮਾਨ, ਇਹ ਅਕਸਰ ਹੀ ਦੋ ਜਗ੍ਹਾਵਾਂ ਨੇ ਜਿਹੜੇ ਸਭ ਤੋਂ ਗਰਮ ਦੇਖੀ ਜਾਂਦੀਆਂ ਨੇ, ਇਹਨਾਂ ਵਿੱਚ ਤਾਪਮਾਨ ਪੱਚੀ ਤੋਂ ਉੱਪਰ ਸੀ। ਪਰ ਬਾਕੀ ਇਲਾਕਿਆਂ ਦੇ ਵਿੱਚ ਅਗਰ ਤਾਪਮਾਨ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੱਡੀ ਹਲਚਲ ਨਹੀਂ ਹੈ। ਕੱਲ੍ਹ ਨੂੰ ਇੱਕਾ ਦੁੱਕਾ ਬੱਦਲਵਾਈਆਂ ਜਾਂ ਆਪਾਂ ਕਹਿ ਲਈਏ ਧੁੰਦ ਦੇ ਹਾਲਾਤ ਸਵੇਰੇ ਸਵੇਰੇ ਪੰਜਾਬ ਦੇ ਉੱਪਰ ਬਣਦੇ ਹੋਏ ਨਜ਼ਰ ਆ ਸਕਦੇ ਨੇ। ਖਾਸ ਤੌਰ 'ਤੇ ਇਹ ਇਲਾਕਿਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕੋਈ ਵੱਡੀ ਹਲਚਲ ਨਹੀਂ ਹੈ। ਅਗਰ ਮੈਂ ਤਾਪਮਾਨ ਦੀ ਗੱਲ ਕਰ ਸਕਾਂ ਤਾਂ ਟੈਂਪਰੇਚਰ ਤੁਸੀਂ ਦੇਖੋਗੇ ਕਿ ਪੰਜਾਬ ਦੇ ਬਹੁਤ ਸਾਰੇ ਇਲਾਕੇ ਵਿੱਚ ਜਿਹੜਾ ਤਾਪਮਾਨ ਐਵਰੇਜ ਨਿਕਲ ਕੇ ਆ ਰਿਹਾ ਉਹ ਠੀਕ ਠਾਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਕੱਲ੍ਹ ਨੂੰ ਅਗਰ ਦੁਪਹਿਰੇ ਮੈਂ ਗੱਲ ਕਰਾਂ ਦੋ ਵਜੇ ਦੇ ਨੇੜੇ ਤੇੜੇ ਮੈਕਸੀਮਮ ਤਾਪਮਾਨ ਜਿਹੜਾ ਦੇਖੋਗੇ ਤੁਸੀਂ ਢਾਈ ਵਜੇ ਉਹ ਇੱਕੀ ਡਿਗਰੀ, ਵੀਹ ਡਿਗਰੀ, ਬਾਈ ਡਿਗਰੀ ਇੰਨੇ ਵਿੱਚ ਹੀ ਨਜ਼ਰ ਆ ਰਿਹਾ ਅਤੇ ਆਉਂਦੇ ਦਿਨਾਂ ਵਿੱਚ ਹੋਰ ਤਾਪਮਾਨ ਘਟਣਗੇ। ਅਗਰ ਮੈਂ ਗੱਲ ਕਰਾਂ ਉਨੱਤੀ ਤਰੀਕ ਦੀ ਤਾਂ ਉਨੱਤੀ ਤਰੀਕ ਨੂੰ ਤੜਕੇ ਸਵੇਰੇ ਦੀ ਅਗਰ ਗੱਲ ਕਰੀਏ ਚਾਰ ਤੋਂ ਪੰਜ ਵਜੇ ਦੇ ਨੇੜੇ ਤੇੜੇ ਦੇ ਹਾਲਾਤਾਂ ਦੀ, ਤਾਂ ਪੰਜ ਵਜੇ ਦੇ ਨੇੜੇ ਤੇੜੇ ਤਾਪਮਾਨ ਜਿਹੜਾ ਛੇ ਸੱਤ ਡਿਗਰੀ ਤੱਕ ਨਜ਼ਰ ਆ ਰਿਹਾ, ਯਾਨੀ ਕਿ ਹੁਣ ਠੰਡ ਦੇ ਹਾਲਾਤ ਹੋਰ ਜ਼ਿਆਦਾ ਵੱਧ ਰਹੇ ਨੇ। ਪਰ ਪਠਾਨਕੋਟ ਦੀ ਜਿਹੜੀ ਬੈਲਟ ਹੈ ਇਹਦੇ ਵਿੱਚ ਤਾਪਮਾਨ ਹੋਰ ਘੱਟ ਹੈ, ਕਿਉਂਕਿ ਹਿਮਾਚਲ ਤੋਂ ਠੰਡੀਆਂ ਹਵਾਵਾਂ ਇਸ ਇਲਾਕੇ ਵਿੱਚ ਆਉਂਦੀਆਂ ਨੇ। ਅਸੀਂ ਮੁਕੇਰੀਏ ਚੱਲ ਜਾਈਏ, ਦਸੂਹਾ ਚੱਲ ਜਾਈਏ, ਊਨੇ ਤੱਕ ਚੱਲ ਜਾਈਏ, ਹੁਸ਼ਿਆਰਪੁਰ, ਨੰਗਲ, ਮਾਲਪੁਰ, ਗੜ੍ਹਸ਼ੰਕਰ, ਨਵਾਂਸ਼ਹਿਰ, ਰੂਪਨਗਰ, ਮੋਰਿੰਡਾ, ਖਮਾਣੋ, ਸਮਰਾਲਾ, ਬਸੀ ਪਠਾਣਾ, ਸਰਹੰਦ, ਰਾਜਪੁਰਾ, ਬਨੂੜ, ਲਾਲੜੂ ਅਤੇ ਚੰਡੀਗੜ੍ਹ, ਮੋਹਾਲੀ, ਕੁਰਾਲੀ, ਮੋਰਿੰਡਾ, ਇਹਨਾਂ ਇਲਾਕੇ ਵਿੱਚ ਤਾਪਮਾਨ ਹੋਰ ਜ਼ਿਆਦਾ ਘੱਟ ਨਜ਼ਰ ਆ ਸਕਦੇ ਨੇ। ਐਵਰੇਜ ਤਾਪਮਾਨ ਪੰਜਾਬ ਦਾ ਜਿਹੜਾ ਇਹ ਸ਼ਨੀਵਾਰ ਤੱਕ, ਯਾਨੀ ਕਿ ਉਨੱਤੀ ਤਰੀਕ ਤੱਕ ਲਗਭਗ ਲਗਭਗ ਪੰਜ ਤੋਂ ਸੱਤ ਡਿਗਰੀ ਤੱਕ ਬਹੁਤ ਸਾਰੇ ਇਲਾਕਿਆਂ 'ਚ ਦੇਖਿਆ ਜਾਵੇਗਾ। ਮੀਂਹ ਦੀ ਉਮੀਦ ਨਾ ਮਾਤਰ ਦੇ ਬਰਾਬਰ ਹੈ। ਪੰਜਾਬ ਦੇ ਕਿਸੇ ਇਲਾਕੇ ਵਿੱਚ ਮੀਂਹ ਦੀ ਉਮੀਦ ਨਹੀਂ ਹੈ। ਪਹਾੜੀ ਖੇਤਰਾਂ ਵਿੱਚ ਮੌਸਮ ਹੁਣ ਬਹੁਤ ਜ਼ਿਆਦਾ ਠੰਡਾ ਹੋ ਚੁੱਕਿਆ, ਕਿਉਂਕਿ ਹੁਣ ਪੰਜਾਬ ਦੇ ਵਿੱਚ ਵੀ ਜਿਹੜੀ ਹਵਾਵਾਂ ਆ ਰਹੀਆਂ ਨੇ ਉਹ ਦੋਨੋਂ ਪਾਸਿਓਂ ਤੋਂ ਹਵਾਵਾਂ ਆ ਰਹੀਆਂ ਨੇ। ਇਸ ਤਰੀਕੇ ਨਾਲ ਉੱਤਰ ਪੱਛਮੀ ਅਤੇ ਉੱਤਰ ਪੂਰਬੀ ਹਵਾਵਾਂ ਪੰਜਾਬ ਦੇ ਵਿੱਚ ਐਂਟਰ ਕਰ ਰਹੀਆਂ ਨੇ, ਜਿਸ ਦੇ ਕਾਰਨ ਪੰਜਾਬ ਦਾ ਮੌਸਮ ਬਹੁਤ ਹੱਦ ਤੱਕ ਠੰਡਾ ਹੋ ਚੁੱਕਿਆ।
ਕਣ ਕਣਕ ਨੂੰ ਪਾਣੀ ਲਾਉਣ ਵਾਲੇ ਕਿਸਾਨ ਬੇਝਿਜਕ ਹੋ ਕੇ ਪਾਣੀ ਲਗਾਓ, ਕਿਉਂਕਿ ਜਿਹੜਾ ਸਿਸਟਮ ਪੰਜਾਬ ਦੇ ਵਿੱਚ ਪਹੁੰਚ ਰਿਹਾ ਉਹ ਪੰਜ ਤੋਂ ਲੈ ਕੇ ਸੱਤ ਦਸੰਬਰ ਦੇ ਵਿਚਕਾਰ ਪਹੁੰਚੇਗਾ। ਯਾਨੀ ਕਿ ਫਿਲਹਾਲ ਕੋਈ ਵੱਡੀ ਹਲਚਲ ਸਿਸਟਮ ਦੇ ਵਿੱਚ ਪੰਜਾਬ ਦੇ ਵਿੱਚ ਨਜ਼ਰ ਨਹੀਂ ਆ ਰਹੀ। ਇਸ ਤੋਂ ਇਲਾਵਾ ਇਲਾਵਾ ਅਗਰ ਗੱਲ ਕੀਤੀ ਜਾਵੇ ਤਾਂ ਓਵਰਆਲ ਜਿਹੜਾ ਤਾਪਮਾਨ ਹੈ ਉਹ ਵੀ ਘਟਦਾ ਹੋਇਆ ਨਜ਼ਰ ਆਵੇਗਾ। ਆਉਂਦੇ ਦੋ ਤਿੰਨ ਦਿਨਾਂ ਵਿੱਚ ਤਾਪਮਾਨ ਜਿਹੜਾ ਦਿਨ ਦਾ ਤਾਪਮਾਨ ਹੈ ਉਹ ਵੀਹ ਤੋਂ ਬਾਈ ਡਿਗਰੀ ਦੇ ਵਿਚਕਾਰ ਨਜ਼ਰ ਆਵੇਗਾ, ਜੋ ਹੁਣ ਬਾਈ ਤੋਂ ਪੱਚੀ ਡਿਗਰੀ ਦੇ ਵਿਚਕਾਰ ਹੈ। ਤਿੰਨ ਕੁ ਡਿਗਰੀ ਤਾਪਮਾਨ ਦਿਨ ਦਾ ਘਟੇਗਾ, ਰਾਤ ਦੇ ਤਾਪਮਾਨ ਵੀ ਇੱਕ ਅੱਧਾ ਡਿਗਰੀ ਹੋਰ ਘਟਦੇ ਹੋਏ ਨਜ਼ਰ ਆਉਣਗੇ। ਠੰਡ ਜਾਂ ਧੁੰਦ ਦੀ ਗੱਲ ਕਰੀਏ, ਧੁੰਦ ਦੇ ਹਾਲਾਤ ਜਿਹੜੇ ਨੇ ਉਹ ਪੰਦਰਾਂ ਦਸੰਬਰ ਤੋਂ ਬਾਅਦ ਹੀ ਨਜ਼ਰ ਆਉਣਗੇ। ਇਹ ਸੀ ਜੀ ਅਪਡੇਟ ਉਨੱਤੀ ਨਵੰਬਰ ਤੱਕ ਦੀ। ਅਗਲੀਆਂ ਜਾਣਕਾਰੀ ਜਿਹੜੀਆਂ ਹੋਣਗੀਆਂ ਉਹ ਲੈ ਕੇ ਅਗਲੀ ਵੀਡੀਓ ਵਿੱਚ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰ ਲਓ। ਤੁਹਾਡੇ ਇਲਾਕੇ 'ਚ ਕੀ ਹਾਲਾਤ ਨੇ ਮੌਸਮ ਦੇ, ਕਮੈਂਟ ਕਰ ਦਿਓ। ਧੰਨਵਾਦ ਜੀ।